ਓਏ ਮਗਰ ਉਹਦਾ ਤੇਜ਼ ਹਲੋ, ਦੇਖੀ ਮਾੜਾ ਜਿਹਾ।
ਹੌਲੀ ਹੋ ਜਾ ਭਰਾਵਾ, ਹੌਲੀ ਹੋ ਜਾ। ਬਾਹਰ ਗੱਡੀ ਨੂੰ ਮਾੜੇ ਇੱਧਰ ਨੂੰ ਜ਼ੋਰ ਲਾਓ। ਚੱਲ ਬਾਈ, ਖਿਚਾ ਕੇ ਇਹਨੂੰ।
ਆ ਸੀਗਾ।
ਪ੍ਰਧਾਨ ਜੀ, ਇਹਨੂੰ ਨਾ ਆਪਾਂ
ਬਾਈ, ਆ ਸਟੀਅਰਿੰਗ ਆ ਨਾ ਬਾਈ, ਇੱਥੇ ਅੱਛਾ ਚਾਰ ਚਾਰ।
ਹੁਣ ਰੱਸਾ ਬਾਈ ਇਹਨੂੰ।
ਬਾਈ, ਇੱਥੇ ਸਟੀਅਰਿੰਗ।
ਇੱਥੇ ਬਾਈ, ਇਹਦੇ ਇੱਥੇ ਰੱਸਾ ਰੁੱਸਾ ਆਇਆ ਕੋਈ ਰੱਸਾ?
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ ਬਾਈ, ਗੱਲ ਸੁਣ ਮੇਰੀ। ਲੱਤ ਹਿਲਾ ਕੇ ਦੇਖ, ਹਿਲਦੀ ਹੈ? ਤੇ ਆ ਮਾੜਾ ਜਿਹਾ ਹਿੰਮਤ ਮਾਰ।
ਨਹੀਂ, ਇੱਕ ਮਿੰਟ ਬਾਈ, ਇੱਕ ਮਿੰਟ, ਖਾਲੀ ਖੜੀ।
ਆ ਕੀ ਆ ਤੋੜੀ ਆ? ਆ ਕੀ ਚੀਜ਼ ਲੱਗਾ ਲੱਤ ਤੇ ਲੱਗੀ ਵੀ ਆ ਕੀ ਚੀਜ਼ ਆ? ਆ ਸੀ ਆ।
ਲਾਈਟ ਮਾਰਿਓ, ਲਾਈਟ ਮਾਰਿਓ, ਲਾਈਟ।
ਵਿੱਚ ਹੀ ਨੇ ਸਾਰੇ।
ਵਿੱਚ ਇੱਧਰ ਮਾਰੀ, ਵਿੱਚ ਲਾਈਟ।
ਟਰੱਕ ਵਾਲਾ ਕਿਉਂ ਨਹੀਂ ਕਰਦਾ ਯਾਰ ਅੱਗੇ?
ਉਹ ਨਹੀਂ ਹੁੰਦੀ ਨਹੀਂ ਬਾਈ, ਵਿੱਚ ਵੜ ਗਈ।
ਆ ਬਾਰੀ ਖੁੱਲਦੀ ਨਹੀਂ।
ਖੋਲੋ, ਆ ਕੱਢੋ ਬਾਹਰ ਇਹਨੂੰ।
ਇੱਧਰ ਦੀ ਆਓ ਯਾਰ, ਹੈਲੋ, ਇੱਧਰ ਦੀ ਆਓ ਬਾਈ, ਕੱਢੋ ਯਾਰ।
ਖਿੱਚੋ, ਖਿੱਚ ਦੋ ਹੋਰ।
ਨਿਕਲ ਗਿਆ, ਨਿਕਲ ਗਿਆ। ਝਟਕੇ ਮਾਰੋ ਮਾੜੇ ਮਾੜੇ।
ਬਸ ਬਸ ਬਾਈ, ਨਿਕਲ ਗਿਆ, ਨਿਕਲ ਗਿਆ।
ਓ ਬਾਈ, ਐਂਬੂਲੈਂਸ ਵਾਲਾ ਕਿੱਥੇ ਆ ਬਾਈ? ਬੰਦਾ ਲੱਗੇ ਲਿਆ ਬਾਈ ਮਿੰਟ ਵਾਰੀ।
ਇਹਨੂੰ ਪਾਸੇ ਕਰੋ ਹੁਣ ਭੈਣ ਨੂੰ।
ਚਕਾਓ ਬਾਈ, ਬਾਈ, ਚੱਕ ਕੇ ਰੱਖੋ, ਚੱਕ ਕੇ ਰੱਖੋ ਬਾਈ, ਚੱਕ ਕੇ ਰੱਖੋ।
ਫੋਟੋ ਖਿੱਚ ਕੇ ਪਾ ਦਿਓ ਬਾਈ, ਗਰੁੱਪ 'ਚ ਪਾ ਦਿਓ ਜੇ ਕੋਈ ਹੈਗਾ ਮੂਹਰੇ।
ਕੀ ਕਹਿਣਾ ਜਿਹੜੇ ਹਾਦਸੇ
ਜੀ ਬਿਲਕੁਲ, ਰਾਤ ਜਿੱਥੇ ਆਪਣਾ ਭੁੱਚੋ ਟੋਲ ਪਲਾਜ਼ਾ ਹੈਗਾ, ਟੋਲ ਪਲਾਜ਼ਾ ਟੱਪਣ ਸਾਰ ਹੀ ਉੱਥੇ ਬਹੁਤ ਭਿਆਨਕ ਹਾਦਸਾ ਹੋਇਆ। ਸੜਕ ਦੇ ਉੱਤੇ ਇੱਕ ਟਰੱਕ ਜਿਹੜਾ ਜਾ ਰਿਹਾ ਸੀਗਾ, ਉਹਦੇ ਪਿੱਛੇ ਬੜੀ ਤੇਜ਼ ਰਫ਼ਤਾਰ ਇੱਕ ਕਾਰ ਆਈ ਤੇ ਉਹ ਕਾਰ ਜਿਹੜੀ ਆ ਟਰੱਕ ਦੇ ਪਿੱਛੇ ਵੱਜੀ, ਕਿਉਂਕਿ ਸੰਘਣੀ ਧੁੰਦ ਸੀ, ਦਿਖ ਕੁਛ ਰਿਹਾ ਨਹੀਂ ਸੀਗਾ, ਵਿਜ਼ੀਬਿਲਟੀ ਜ਼ੀਰੋ ਸੀਗੀ। ਰਫ਼ਤਾਰ ਤੇਜ਼ ਹੋਣ ਕਰਕੇ ਉਹਨੂੰ ਟਰੱਕ ਦਾ ਪਤਾ ਨਹੀਂ ਲੱਗਿਆ ਕਾਰ ਵਾਲੇ ਨੂੰ, ਤੇ ਉਸਨੇ ਐ ਸਮਝ ਲਓ ਵੀ ਅੱਧੇ ਨਾਲੋਂ ਵੱਧ ਕਾਰ ਜਿਹੜੀ ਹੈ ਟਰੱਕ ਦੇ ਵਿੱਚ ਅੰਦਰ ਵੜ ਗਈ ਤੇ ਕਾਰ ਬੁਰੀ ਤਰੀਕੇ ਦੇ ਨਾਲ ਛਤੀਗ੍ਰਸਤ ਹੋ ਗਈ, ਡੱਬਾ ਹੀ ਬਣ ਗਈ, ਕਾਰ ਦਾ ਤਾਂ ਡੱਬਾ ਹੀ ਬਣ ਗਿਆ ਜੀ। ਜਿਹਦੇ ਨਾਲ ਕਾਰ ਦੇ ਵਿੱਚ ਜਿਹੜਾ ਡਰਾਈਵਰ ਸੀ ਉਹ ਕਾਰ ਦੇ ਵਿੱਚ ਹੀ ਫਸ ਗਿਆ ਤੇ ਬੁਰੀ ਤਰੀਕੇ ਨਾਲ ਜ਼ਖਮੀ ਹੋ ਗਿਆ। ਜਿਹੜਾ ਨਾਲ ਕੰਡਕਟਰ ਸਾਈਡ ਤੇ ਮੁੰਡਾ ਬੈਠਾ ਸੀਗਾ, ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਤੋਂ ਇਲਾਵਾ ਦੋ ਸਵਾਰੀਆਂ ਪਿੱਛੇ ਬੈਠੀਆਂ ਸੀਗੀਆਂ, ਉਹਦੇ ਵਿੱਚੋਂ ਇੱਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜਿਹੜਾ ਕਿ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ ਇੱਕ ਮੁੰਡਾ। ਉਹਦੇ ਚੋਂ ਇੱਕ ਦਾ ਨਾਮ ਵੰਸ਼ ਵਧਵਾ, ਜਿਹੜਾ ਕਿ ਸੀਰੀਅਸ ਹੈ ਬਹੁਤ ਜ਼ਿਆਦਾ, ਤੇ ਇੱਕ ਦਾ ਨਾਮ ਵੰਸ਼ ਸਿੰਗਲਾ, ਜਿਹਦੀ ਮੌਕੇ ਤੇ ਡੈਥ ਹੋ ਗਈ ਸੀਗੀ। ਤੇ ਇੱਕੋ ਜਿਹੜਾ ਡਰਾਈਵਰ ਸੀਗਾ, ਡਰਾਈਵਰ ਦੱਸ ਰਹੇ ਹੈਗੇ ਵੀ ਉਹ ਬਲਾ ਬਲਾ ਐਪ ਵਾਲਾ ਸੀਗਾ, ਜਿਹੜੀ ਐਪ ਦੇ ਵਿੱਚ ਉਹ ਪ੍ਰਾਈਵੇਟ ਕਾਰਾਂ ਵਾਲੇ ਜਿਹੜੇ ਲੋਕ ਮੌਕੇ ਤੋਂ ਸਵਾਰੀਆਂ ਚੱਕਦੇ ਹੈਗੇ ਆ। ਤੇ ਬੜਾ ਹੀ ਮੇਜਰ ਐਕਸੀਡੈਂਟ ਸੀਗਾ। ਮੌਕੇ ਦੇ ਉੱਤੇ ਅਸੀਂ ਬਾਈ ਚਾਂਸ ਹੀ ਕੋਈ ਆਪਦੇ ਕੰਮ ਤੋਂ ਚੰਡੀਗੜ੍ਹ ਤੋਂ ਵਾਪਸ ਆ ਰਹੇ ਸੀ ਤੇ ਜਦੋਂ ਅਸੀਂ ਇਹ ਹਾਦਸਾ ਦੇਖਿਆ ਤਾਂ ਮੇਰੇ ਨਾਲ ਮੇਰੇ ਚਾਰ ਵਲੰਟੀਅਰ ਹੋਰ ਸੀਗੇ। ਅਸੀਂ ਮਿਲ ਕੇ ਉੱਥੇ 1.5-2 ਘੰਟੇ ਦੀ ਮਿਹਨਤ ਲਗਾ ਕੇ ਲੋਕਾਂ ਦੀ ਕਾਫੀ ਹੈਲਪ ਕੀਤੀ। ਉੱਥੇ ਸਟੀਅਰਿੰਗ ਵਗੈਰਾ ਦੇ ਵਿੱਚ ਰੱਸੀਆਂ ਪਾਈਆਂ ਤੇ ਟਰੱਕ ਦੇ ਨਾਲ ਟੋਚਨ ਪਾ ਕੇ ਕਾਰ ਪੱਟੀ, ਬਾਹਰ ਕੱਢੀ ਅਸੀਂ ਤੇ ਉਹ ਬੰਦੇ ਨੂੰ ਅਸੀਂ ਬਾਹਰ ਕੱਢ ਕੇ ਉੱਥੇ ਐਂਬੂਲੈਂਸ ਉੱਥੇ ਆਈ ਹੋਈ ਸੀ ਆਦੇਸ਼ ਹਸਪੀਟਲ ਦੀ, ਉਸ ਐਂਬੂਲੈਂਸ ਦੇ ਵਿੱਚ ਅਸੀਂ ਭੇਜ ਕੇ ਉਸ ਨੂੰ ਰੈਫਰ ਕੀਤਾ ਗਿਆ ਉੱਥੋਂ ਦੀ। ਹੁਣ ਉਹ ਫਿਲਹਾਲ ਡੀਐਮਸੀ ਰੈਫਰ ਹੈ ਤੇ ਹਾਲਤ ਬਹੁਤ ਸੀਰੀਅਸ ਬਣੀ ਹੋਈ ਹੈ ਉਸ ਦੀ।
ਪਤਾ ਲੱਗ ਸਕਿਆ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਇੱਧਰ ਕਿਵੇਂ ਆਏ ਸੀ?
ਇਹ ਨਾ ਜਿਹੜਾ ਇੱਕ ਵੰਸ਼ ਵਧਵਾ ਹੈਗਾ ਤੇ ਵੰਸ਼ ਇੱਕ ਸਿੰਗਲਾ ਹੈਗਾ। ਵੰਸ਼ ਸਿੰਗਲਾ ਨਈ ਬਸਤੀ ਦਾ ਰਹਿਣ ਵਾਲਾ ਹੈਗਾ, ਜਿਹੜਾ ਕਿ ਇੱਥੇ ਉਹ ਚੰਡੀਗੜ੍ਹ ਯੂਨੀਵਰਸਿਟੀ ਪੜ੍ਹਦਾ ਸੀਗਾ ਤੇ ਇੱਥੇ ਬਸੰਤ ਮਨਾਉਣ ਦੇ ਲਈ ਉਹ ਆ ਰਿਹਾ ਸੀਗਾ ਜਵਾਕ। ਤੇ ਬਾਕੀ ਜਿਹੜਾ ਇਹ ਨਾਲ ਦੇ ਜਿਹੜੇ ਇੱਕ ਮੁੰਡਾ ਹੋਰ ਹੈ, ਉਹਦਾ ਨਹੀਂ ਪਤਾ ਲੱਗਿਆ, ਕਿਉਂਕਿ ਜਿਹੜੇ ਬਲਾ ਬਲਾ ਐਪ ਵਾਲੇ ਹੁੰਦੇ ਆ, ਇਹਦੇ ਵਿੱਚ ਕੋਈ ਸਵਾਰੀ ਕਿਤੋਂ ਦੀ ਹੁੰਦੀ ਹੈ, ਕੋਈ ਕਿਤੋਂ ਦੀ ਹੁੰਦੀ ਹੈਗੀ। ਉਹ ਐਪ ਦੇ ਨਾਲ ਭਰ ਕੇ ਤੇ ਲੋਕ ਉਹ ਚਲਾਉਂਦੇ ਹੈਗੇ ਆ। ਜਿਹੜਾ ਡਰਾਈਵਰ ਸੀਗਾ, ਉਹਦੀ ਬਹੁਤ ਹੀ ਜ਼ਿਆਦਾ ਡਰਿੰਕ ਕੀਤੀ ਹੋਈ ਸੀ, ਬਹੁਤ ਜ਼ਿਆਦਾ ਸਮੈਲ ਮਾਰੀ ਜਾਂਦੀ ਸੀ ਉਹਦੇ ਵਿੱਚੋਂ ਤੇ ਇੱਕੋ ਬੜੀ ਗੋਲੀ ਤੇਜ਼ ਰਫ਼ਤਾਰ ਦੇ ਨਾਲ ਮਤਲਬ ਉਹ ਉਸਨੇ ਗੱਡੀ ਵਿੱਚ ਠੋਕੀ ਹੈਗੀ, ਕਿਉਂਕਿ ਅਸੀਂ ਵੀ ਜਦੋਂ ਆਪਦੀ ਕਾਰ ਤੇ ਆ ਰਹੇ ਸੀ, ਵਿਜ਼ੀਬਿਲਟੀ ਜ਼ੀਰੋ ਸੀ, ਅਸੀਂ ਤਾਂ 30, 35, 40 ਦੀ ਸਪੀਡ ਤੇ ਮੈਕਸਿਮਮ ਆ ਰਹੇ ਸੀ ਡਿਵਾਈਡਰ ਦੇਖ ਦੇਖ ਕੇ, ਤੇ ਸਾਨੂੰ ਇਹ ਗੱਡੀ ਕ੍ਰੋਸ ਕੀਤੀ ਸੀਗੀ ਰਸਤੇ ਦੇ ਵਿੱਚ। ਤੇ ਅਸੀਂ ਵੀ ਸਾਰੇ ਆਪਸ 'ਚ ਵੀ ਇਹ ਗੱਲਾਂ ਕਰ ਰਹੇ ਸੀ ਵੀ ਇਹ ਬੰਦਾ ਬੜਾ ਐਡੀ ਤੇਜ਼ੀ ਨਾਲ ਲੈ ਕੇ ਗਿਆ, ਦਿਖ ਤਾਂ ਕੁਛ ਰਿਹਾ ਨਹੀਂਗਾ। ਲੇਕਿਨ ਜਦੋਂ ਅਸੀਂ ਥੋੜੀ ਦੂਰੀ ਤੇ ਅੱਗੇ ਜਾ ਕੇ ਦੇਖਿਆ ਤਾਂ ਉਹ ਮਤਲਬ ਇਹਦੀ ਜਿਹੜੀ ਕਾਰ ਹੈਗੀ ਆ ਟਰੱਕ ਦੇ ਵਿੱਚ ਅੰਦਰ ਇਸਨੇ ਘਸੋੜਤੀ ਸੀਗੀ ਪੂਰੀ ਤੇਜ਼ ਟੱਕਰ ਮਾਰ ਕੇ।
ਇੱਕ ਮੌਤ ਹੋਈ ਹੈ ਫਿਲਹਾਲ?
ਹਾਂਜੀ, ਇਸ ਦੇ ਵਿੱਚ ਇੱਕ ਮੌਤ ਹੋਈ ਹੈ ਤੇ ਇੱਕ ਸੀਰੀਅਸ ਹੈ ਜੀ, ਉਹ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ ਹੈਗਾ। ਉਹ ਡਾਕਟਰਾਂ ਵੱਲੋਂ ਜਵਾਬ ਵਾਂਗੂ ਹੀ ਹੈ ਜੀ, ਬਸ ਰੱਬ ਹੀ ਬਚਾ ਸਕਦਾ ਹੁੰਦਾ ਉਸ ਨੂੰ।
ਇੱਕ।